ਹੋਰ ਕੋਈ ਨਾ ਵੀਰ ਚੜ੍ਹਿਓ। ਜੋ ਮੋਦੀ ਸਰਕਾਰ ਨੇ ਕਾਨੂੰਨ ਬਣਾਇਆ ਵੀਰ, ਉਹਦੇ ਸੰਬੰਧ ਦੇ ਵਿੱਚ ਅਸੀਂ 50 ਸੀਟਾਂ ਹੀ ਚੜ੍ਹਾ ਰਹੇ, ਹੱਥ ਬੰਨ੍ਹ ਕੇ ਬੇਨਤੀ ਹੈ।
ਪਹਿਲਾਂ ਤਾਂ ਬੜਾ ਧੱਕਾ ਪੈਂਦਾ ਸੀ ਅਕਸਰ ਡਰਾਈਵਰਾਂ ਕੰਡਕਟਰਾਂ ਨੂੰ, ਤਾਂ ਇਹੀ ਕਹਿੰਦੇ ਸੁਣਦੇ ਵੀ ਭਾਈ ਬੀਬੀ ਅੱਗੇ ਨੂੰ ਹੋ ਜਾ, ਹੋਰ ਜਗ੍ਹਾ ਹੈਗੀ ਆ, ਅੱਗੇ ਨੂੰ ਹੋ ਜਾ, ਹੋਰ ਚੜ੍ਹ ਜਾਣੇ ਚਾਰ। ਹੁਣ ਤੁਸੀਂ ਮਨਾ ਕਰਨ ਲੱਗ ਗਏ।
ਜਿੰਨੀਆਂ ਸੀਟਾਂ ਉਨੀਆਂ ਹੀ ਸਵਾਰੀਆਂ ਚੜ੍ਹਾਵਾਂਗੇ।
ਚੰਗੀ ਭਲੀ ਚਮਚਮਾਉਂਦੀ ਬੱਸ ਹੈ ਜੀ ਇਹ।
ਖੜੀ ਹੈ ਜਿਹਦਾ ਟਾਇਰ ਦੇਖਿਆ ਜਾਵੇ, ਜੇ ਟਾਇਰ ਫਟਦਾ ਹੈ ਤਾਂ ਸਵਾਰੀਆਂ ਦਾ ਨੁਕਸਾਨ ਹੁੰਦਾ ਹੈ, ਉਹਨਾਂ ਦੀਆਂ ਲੱਤਾਂ ਵੱਢ ਹੁੰਦੀਆਂ। ਹੁਣ ਸਾਡੇ ਕੋਲ ਡਿਪੂਆਂ ਦੇ ਵਿੱਚ ਬੱਸਾਂ ਹੈ ਨਹੀਂ, ਅਸੀਂ ਕਿਵੇਂ ਜਾਈਏ? ਹੁਣ ਅਸੀਂ ਰੇਹੜਿਆਂ ਤੇ ਤਾਂ ਬੋਰਡ ਲਾ ਕੇ ਜਾਣਾ ਨਹੀਂ ਹੈ ਵੀ ਅਸੀਂ ਓਵਰਲੋਡ ਗੱਡੀਆਂ ਕਰਕੇ ਅਸੀਂ ਰਿਟਾਇਰਮੈਂਟਾਂ ਤੇ ਬੈਠੇ ਆ, ਅਸੀਂ ਆਪਣੇ ਤੇ ਕੇਸ ਥੋੜਾ ਪਾਉਣੇ ਜੀ।
ਕਾਨੂੰਨ ਕੀ ਕਹਿੰਦਾ ਹੈ? ਕਾਨੂੰਨ ਅੱਜ ਬਣਿਆ ਇਹ ਵੀ 50 ਸੀਟਾਂ ਵਾਲਾ ਜਾਂ ਪਹਿਲਾਂ ਤੋਂ ਹੀ ਚੱਲਦਾ ਸੀ? ਫਿਰ ਪਹਿਲਾਂ ਕਿਉਂ ਚੜਾਉਂਦੇ ਸੀ, ਹੁਣ ਕਿਉਂ ਨਹੀਂ ਚੜਾਉਣੀਆਂ?
ਸਾਨੂੰ ਮੈਨੇਜਮੈਂਟ ਕਹਿ ਰਹੀ ਹੈ ਓਵਰਲੋਡ ਕਰਨੇ ਨੂੰ, ਪਰ ਸਾਨੂੰ ਕਿਤੇ ਨਾ ਕਿਤੇ ਕਾਨੂੰਨ ਇਹ ਕਹਿ ਰਿਹਾ ਵੀ ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ ਚੜਾਓ।
ਬਾਈ, ਕਿੰਨੀਆਂ ਸਵਾਰੀਆਂ ਤੁਹਾਡੇ ਕੋਲ? 50 ਹੈ ਪੂਰੀਆਂ?
ਹਾਂਜੀ ਹਾਂਜੀ ਭਾਜੀ, ਪੂਰੀਆਂ 50 ਸਵਾਰੀਆਂ।
ਇਹ ਤੋਂ ਵੱਧ ਜੇ ਤੁਹਾਨੂੰ ਕੋਈ ਰਿਕੁਐਸਟ ਕਰਦਾ ਕੋਈ ਵੀ ਸਾਨੂੰ ਵੀ ਲੈ ਜਾਓ ਯਾਰ, ਜ਼ਰੂਰੀ ਕੰਮ ਆ ਕੋਈ,
ਉਹ ਜੀ ਉਹਦੇ ਅੱਗੇ ਹੱਥ ਜੋੜ ਸਕਦੇ ਆ, ਬਸ ਹੱਥ ਜੋੜ ਕੇ ਬੇਨਤੀ ਕਰ ਸਕਦੇ ਆ ਜੀ ਬਸ।
ਜੇ ਕਿਸੇ ਦਾ ਪੇਪਰ ਆ, ਕਿਸੇ ਦੀ ਮਜਬੂਰੀ, ਫਿਰ ਵੀ ਨਹੀਂ?
ਕਿਸੇ ਨੂੰ ਨਹੀਂ ਲੈ ਕੇ ਜਾ ਸਕਦੇ, ਆਰਡਰ ਨਹੀਂ ਹੈਗੇ ਸਾਡੇ ਕੋਲ।
ਪਰ ਫਿਰ ਲੋਕਾਂ ਦੀ ਜਾਨ ਨਾਲ ਬਾਈ ਖਿਲਵਾੜ ਨਹੀਂ ਸੀ ਇਹ ਵੀ ਇੰਨੀਆਂ ਇੰਨੀਆਂ ਸਵਾਰੀਆਂ ਲੱਦ ਕੇ ਲੈ ਕੇ ਜਾਂਦੇ ਸੀ?
ਕਹਿੰਦੇ ਬਿਲਕੁਲ ਨਹੀਂ, ਤੈਨੂੰ ਫਿਟਨੈਸ ਮਿਲ ਗਿਆ, ਤੂੰ ਆਪਦੀ ਗੱਡੀ ਰੂਟ ਤੇ ਲੈ ਕੇ ਜਾ, ਅਗਰ ਫਟੂਗਾ ਤੇ ਸਾਡੀ ਜ਼ਿੰਮੇਵਾਰੀ ਹੈ। ਅਗਰ ਜਦੋਂ ਟਾਇਰ ਫਟਦਾ ਹੈ ਤਾਂ ਉਹ driver conductor ਤੇ ਪਰਚਾ ਹੁੰਦਾ। ਪਬਲਿਕ ਨਹੀਂ ਸੋਚਦੀ, driver ਨੂੰ ਕੁੱਟਦੀ ਮਾਰਦੀ ਹੈ, ਆਹੀ ਕਰਕੇ driver ਭੱਜਦਾ ਹੈ। ਤੁਸੀਂ driver ਤੇ ਕਾਨੂੰਨ ਲਾਇਆ, ਪਬਲਿਕ ਤੇ ਵੀ ਕਾਨੂੰਨ ਲਾਓ। ਜਿਹੜੇ ਇਹਨਾਂ ਨੂੰ driver ਨੂੰ ਕਿਤੇ ਐਕਸੀਡੈਂਟ ਤੇ ਕੁੱਟਦੇ ਮਾਰਦੇ ਐ, ਕਮ ਸੇ ਕਮ ਉਹਨੂੰ ਵੀ 10 ਸਾਲ ਦੀ ਸਜ਼ਾ ਕਰੇ, 15 ਲੱਖ ਰੁਪਈਆ ਉਸ ਬੰਦੇ ਨੂੰ ਵੀ ਜੁਰਮਾਨਾ ਹੋਵੇ।
ਤੁਸੀਂ ਅੱਗੇ ਬ੍ਰੇਕ ਮਾਰੋਗੇ ਸਟਾਪੇਜ ਤੇ, ਉੱਥੇ ਸਵਾਰੀਆਂ ਖੜਨਗੀਆਂ 10, ਫਿਰ ਚਾਰ ਚੜਾ ਕੇ ਤੁਸੀਂ 6 ਨਾਲ ਉੱਥੇ ਲੜੋਗੇ।
ਚਾਹੇ ਮੇਰਾ ਪਿਓ ਕਿਉਂ ਨਾ ਖੜਾ ਹੋਵੇ, ਜੇ ਮੇਰੀਆਂ ਗੱਡੀ ਦੀਆਂ seats full ਹੈ ਤਾਂ ਮੈਂ ਉਹਨੂੰ ਵੀ ਹੱਥ ਜੋੜ ਕੇ ਕਹੂੰਗਾ, ਬਾਪੂ ਬੇ ਮਗਰ ਵਾਲੀ ਗੱਡੀ 'ਚ ਆ ਜਾ।
ਫਿਰ ਇਹ ਤਾਂ ਨਹੀਂ ਕੰਮ ਸ਼ੁਰੂ ਹੋ ਜਾਊਗਾ ਵੀ ਕਿਸੇ ਨੇ 500 ਨੋਟ ਕੱਢ ਕੇ ਫੜਾ ਦਿੱਤਾ ਵੀ ਆ ਲੈ ਯਾਰ, ਤੂੰ ਮੇਰੇ ਵਾਸਤੇ ਇੱਕ ਸਟੂਲ ਹੀ ਰੱਖ ਦੇ ਅੰਦਰ?
ਆਪਣਾ ਧੀ ਪੁੱਤ ਕਿਤੇ 9100 ਤੇ ਰੱਖ ਕੇ ਦੇਖਣ ਵੀ 9100 ਤੇ ਉਹ ਨੌਕਰੀ ਕਰ ਲੂਗਾ, ਗਰੀਬ ਦੇ ਪੁੱਤ ਨੂੰ 91 9100 ਤੇ ਰੱਖ ਰਹੇ ਹੈ। ਕਿਉਂ ਬਈ, ਇਹ ਕਰਪਸ਼ਨ ਨਹੀਂ ਹੈ?
ਸਤਿ ਸ਼੍ਰੀ ਅਕਾਲ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਹਾਂ। ਇਸ ਸਮੇਂ ਰੋਪੜ ਦੇ ਬੱਸ ਅੱਡੇ ਵਿਖੇ ਖੜੇ ਹਾਂ, ਜਿੱਥੇ ਕਿ driver conductor ਲੋਕਾਂ ਨੂੰ ਇਹ ਰਾਏ ਦਿੰਦੇ ਨਜ਼ਰ ਆ ਰਹੇ ਹੈ ਕਿ ਭਾਈ 50 ਤੋਂ ਵੱਧ ਬੱਸਾਂ ਦੇ ਵਿੱਚ ਨਾ ਚੜੋ, ਕਿਉਂਕਿ ਅਸੀਂ ਹੁਣ 50 ਸਵਾਰੀਆਂ ਤੋਂ ਵੱਧ ਲਿਜਾਣੀਆਂ ਬੰਦ ਕਰਤੀਆਂ। ਸੋ ਸਾਡੇ ਨਾਲ driver conductor ਜਿਹੜੇ ਹੈਗੇ ਆ ਮੌਜੂਦ ਆ ਰੋਪੜ ਡਿਪੂ ਤੋਂ। ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ ਅਨਾਉਂਸਮੈਂਟਾਂ ਕਰ ਰਹੇ ਹੋ ਇੱਥੇ ਖੜ ਕੇ ਵੀ 50 ਤੋਂ ਵੱਧ ਸਵਾਰੀਆਂ ਨਾ ਚੜੋ? ਪਹਿਲਾਂ ਤਾਂ ਬੜਾ ਧੱਕਾ ਪੈਂਦਾ ਸੀ ਅਕਸਰ ਡਰਾਈਵਰਾਂ ਕੰਡਕਟਰਾਂ ਨੂੰ, ਤਾਂ ਇਹੀ ਕਹਿੰਦੇ ਸੁਣਦੇ ਵੀ ਭਾਈ ਬੀਬੀ ਅੱਗੇ ਨੂੰ ਹੋ ਜਾ, ਹੋਰ ਜਗ੍ਹਾ ਹੈਗੀ ਆ, ਅੱਗੇ ਨੂੰ ਹੋ ਜਾ, ਹੋਰ ਚੜ੍ਹ ਜਾਣੇ ਚਾਰ। ਹੁਣ ਤੁਸੀਂ ਮਨਾ ਕਰਨ ਲੱਗ ਗਏ।
ਦੇਖੋ, ਜਿਹੜੇ ਡਰਾਈਵਰਾਂ ਤੇ ਇਹ ਕਾਲੇ ਕਾਨੂੰਨ ਸੈਂਟਰ ਸਰਕਾਰ ਨੇ ਬਣਾਏ, ਇਹ ਬਹੁਤ ਹੀ ਘਾਤਕ ਕਾਨੂੰਨ ਹੈ। ਅਸੀਂ ਇਹ ਸੈਂਟਰ ਸਰਕਾਰ ਨੂੰ ਕਹਿੰਦੇ ਆ ਵੀ ਜਿਹੜੇ ਇਹ ਘਾਤਕ ਕਾਨੂੰਨ ਬਣਾਏ ਆ, ਇਹਨੂੰ ਰੱਦ ਕੀਤਾ ਜਾਵੇ। ਜੇ ਕਿਸੇ ਗੱਡੀ ਓਵਰਲੋਡ ਕਰਦੇ ਆ ਅਸੀਂ, ਓਵਰਲੋਡ ਗੱਡੀ ਦਾ ਬ੍ਰੇਕ ਨਾ ਲੱਗੇ ਔਰ ਕਿਤੇ ਨਾ ਕਿਤੇ ਜਾ ਕੇ ਉਹ ਵੱਜਦੀ ਹੈ, ਤੇ ਇਸ ਕਰਕੇ ਅਸੀਂ ਅੰਡਰਲੋਡ ਗੱਡੀਆਂ ਕਰੀਆਂ, ਜਿੰਨੀਆਂ ਸੀਟਾਂ ਉਨੀਆਂ ਹੀ ਸਵਾਰੀਆਂ ਚੜਾਵਾਂਗੇ। ਅਸੀਂ ਅੱਡਿਆਂ ਦੇ ਵਿੱਚ ਪਬਲਿਕ ਨੂੰ ਹੱਥ ਜੋੜ ਕੇ ਕਹਿੰਦੇ ਆ ਵੀ ਇਹ ਗੱਡੀ ਦੇ ਵਿੱਚ 50 ਸਵਾਰੀਆਂ ਫੁੱਲ ਨੇ, ਅਸੀਂ ਨਹੀਂ ਇਹ ਗੱਡੀ 'ਚੋਂ ਚੜਾਉਣੀਆਂ ਜੀ।
ਕਾਨੂੰਨ ਕੀ ਕਹਿੰਦਾ ਹੈ? ਕਾਨੂੰਨ ਅੱਜ ਬਣਿਆ ਇਹ ਵੀ 50 ਸੀਟਾਂ ਵਾਲਾ ਜਾਂ ਪਹਿਲਾਂ ਤੋਂ ਹੀ ਚੱਲਦਾ ਸੀ? ਫਿਰ ਪਹਿਲਾਂ ਕਿਉਂ ਚੜਾਉਂਦੇ ਸੀ, ਹੁਣ ਕਿਉਂ ਨਹੀਂ ਚੜਾਉਣੀਆਂ?
ਦੇਖੋ, ਕਾਨੂੰਨ ਤਾਂ ਪਹਿਲਾਂ ਵੀ ਕਹਿੰਦਾ ਸੀ ਵੀ 50 ਹੀ ਸੀਟਾਂ, ਪਰ ਕਿਤੇ ਨਾ ਕਿਤੇ ਅਸੀਂ ਸਾਡੇ ਜਿਹੜੇ ਮਹਿਕਮੇ ਆ ਇਹ ਥੱਲੇ ਨੂੰ ਜਾ ਰਹੇ ਆ। ਇਸ ਕਰਕੇ ਜਿਹੜੇ driver conductor ਆ ਮਿਹਨਤ ਕਰਦੇ ਆ, ਜੇ ਅਸੀਂ ਸਾਡੀ ਬੁਕਿੰਗ ਘਟਦੀ ਹੈ ਨਾ ਤਾਂ ਅਫਸਰ ਸਾਡੀ ਖਿਚਾਈ ਕਰਦੇ ਆ ਵੀ ਤੁਸੀਂ ਸਵਾਰੀ ਨਹੀਂ ਚੜਾਈ, ਸਿਰਫ 50 ਹੀ ਚੜਾਈਆਂ। ਕਮ ਸੇ ਕਮ ਤੁਹਾਡੇ ਕੋਲ ਐਡੀ ਬੜੀ ਨਵੀਂ ਬੱਸ ਦਿੱਤੀ ਆਪਾਂ ਲੈ ਕੇ ਵੀ 70 80 ਸਵਾਰੀਆਂ ਚੜਾਉਂਦੇ ਚਾਰ ਪੈਸੇ ਆਉਂਦੇ ਆ। ਸਾਨੂੰ ਮੈਨੇਜਮੈਂਟ ਕਹਿ ਰਹੀ ਹੈ ਓਵਰਲੋਡ ਕਰਨੇ ਨੂੰ, ਪਰ ਸਾਨੂੰ ਕਿਤੇ ਨਾ ਕਿਤੇ ਕਾਨੂੰਨ ਇਹ ਕਹਿ ਰਿਹਾ ਵੀ ਜਿੰਨੀਆਂ ਸੀਟਾਂ ਉਨੀਆਂ ਸਵਾਰੀਆਂ ਚੜਾਓ।
ਤੁਸੀਂ ਮਹਿਕਮੇ ਦੇ ਕਮਾਊ ਪੁੱਤ ਬਣੇ ਹੋਏ ਸੀ, ਪਰ ਫਿਰ ਲੋਕਾਂ ਦੀ ਜਾਨ ਨਾਲ ਭਾਈ ਖਿਲਵਾੜ ਨਹੀਂ ਸੀ ਇਹ ਵੀ ਇੰਨੀਆਂ ਇੰਨੀਆਂ ਸਵਾਰੀਆਂ ਲੱਦ ਕੇ ਲੈ ਕੇ ਜਾਂਦੇ ਸੀ? ਫਿਰ ਹੁਣ ਤੁਸੀਂ ਕਿਉਂ ਜਾਗੇ ਹੋ? ਹੁਣ ਕਿਹੜੀ ਚੀਜ਼ ਨੇ ਤੁਹਾਨੂੰ ਹਲੂਣਾ ਦਿੱਤਾ ਵੀ ਤੁਸੀਂ ਇਹ ਐਲਾਨ ਕਰਤਾ?
ਇਹ ਸਾਨੂੰ ਸੈਂਟਰ ਸਰਕਾਰ ਨੇ ਹਲੂਣਾ ਦਿੱਤਾ। ਜਿਹੜੇ ਕਾਨੂੰਨ ਬਣਾਏ ਇਹ ਬਹੁਤ ਹੀ ਮਾੜੇ ਕਾਨੂੰਨ ਬਣਾਏ ਆ। ਅਸੀਂ ਸੈਂਟਰ ਸਰਕਾਰ ਨੂੰ ਕਹਿੰਦੇ ਜਿਹੜੇ ਇਹ ਜਿਹੇ ਕਾਨੂੰਨ ਹੈ ਉਹ ਨਾ ਬਣਾਏ ਜਾਣ। ਲੋਕਡਾਊਨ ਤੋਂ ਬਾਅਦ ਤੁਸੀਂ ਇਹ ਦੇਖ ਲਓ ਵੀ ਟਰਾਂਸਪੋਰਟਾਂ ਬਿਲਕੁਲ ਖਤਮ ਹੋ ਚੁੱਕੀਆਂ ਹੈ। ਇਹ ਰੋਡਵੇਜ ਹੈ, ਇਹ ਜਿਹੜੀ ਸਫ਼ਰ ਸਹੂਲਤ ਵੀ ਫ੍ਰੀ ਹੈ ਦਿੱਤੀ, ਉਹ ਵੀ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਅਸੀਂ ਸਰਕਾਰ ਨੂੰ ਇਹ ਕਹਿੰਦੇ ਆ ਵੀ ਜੇ ਤੁਸੀਂ ਫ੍ਰੀ ਸਫ਼ਰ ਸਹੂਲਤ ਦਿੱਤੀ ਹੈ ਤਾਂ ਕਿਤੇ ਨਾ ਕਿਤੇ ਬੱਸਾਂ ਵੀ ਨਵੀਆਂ ਪਾਓ, ਕਮ ਸੇ ਕਮ 10,000 ਬੱਸ ਨਵੀਂ ਚਾਹੀਦੀ। ਹੁਣ ਸਾਡੇ ਕੋਲ ਡਿਪੂਆਂ ਦੇ ਵਿੱਚ ਬੱਸਾਂ ਹੈ ਨਹੀਂ, ਅਸੀਂ ਕਿਵੇਂ ਜਾਈਏ?
ਡਿਪੂ 'ਚ ਬੱਸਾਂ ਹੈ ਨਹੀਂ ਜੀ?
ਡਿਪੂਆਂ ਦੇ ਵਿੱਚ ਸਾਡੇ ਕੋਲ ਬੱਸਾਂ ਹੈ ਨਹੀਂ, ਜਿਹੜੀਆਂ ਕੋਈ ਨਵੀਆਂ ਟਾਟਾ ਦੀਆਂ ਬੱਸਾਂ ਆਈਆਂ, ਕੋਈ ਏਜੰਸੀਆਂ 'ਚ ਖੜੀਆਂ, ਕੋਈ ਰਸਤੇ ਦੇ ਵਿੱਚ ਕਿਤੇ ਖੜੀ ਹੈ। ਹੁਣ ਅਸੀਂ ਰੇੜਿਆਂ ਤੇ ਤਾਂ ਬੋਰਡ ਲਾ ਕੇ ਜਾਣਾ ਨਹੀਂ ਹੈ। ਸਾਡੇ ਕੋਲ driver conductor ਜਿਹੜੇ ਨਜਾਇਜ਼ ਰਿਪੋਰਟਾਂ ਕਰੀਆਂ, ਨਜਾਇਜ਼, ਉਹ ਸਾਡੇ ਫਾਰਕ ਕੀਤੇ ਹੋਏ ਆ, ਅਸੀਂ ਕਹਿੰਦੇ ਉਹਨਾਂ ਨੂੰ ਵੀ ਬਹਾਲ ਕੀਤਾ ਜਾਵੇ, 10,000 ਘੱਟ ਤੋਂ ਘੱਟ ਬੱਸ ਨਵੀਂ ਪਾਈ ਜਾਵੇ। ਅੱਜ ਜਿਹੜੀ ਪਬਲਿਕ ਐਨੀ ਹਰਾਸ ਹੋ ਰਹੀ ਅੱਡਿਆਂ 'ਚ, ਇਹ ਸਾਡੀਆਂ ਹੀ ਭੈਣਾਂ ਨੇ, ਸਾਡੇ ਭਰਾ ਨੇ, ਇਹਨਾਂ ਨੂੰ ਸਫ਼ਰ ਸਹੂਲਤ ਵਧੀਆ ਤਰੀਕੇ ਨਾਲ ਮਿਲ ਸਕੇ।
ਉਹ ਕਹਿਣਗੇ ਬਈ ਤੁਸੀਂ ਤਾਂ ਹਰਾਸ ਕੀਤੇ, ਤੁਸੀਂ ਹੱਥ ਜੋੜ ਜੋੜ ਕੇ ਕਹੀ ਜਾਂਦੇ ਚੜੋ ਨਾ ਵਿੱਚ, ਚੜੋ ਨਾ। ਹਰਾਸ ਤੁਸੀਂ ਕੀਤੇ ਕਿ ਸਰਕਾਰ ਨੇ ਕੀਤੇ ਆ?
ਦੇਖੋ, ਅਸੀਂ ਹਰਾਸ ਨਹੀਂ ਕਰੇ, ਅਸੀਂ ਤਾਂ ਸਿਰਫ ਜਿੰਨੀਆਂ ਸੀਟਾਂ ਹੈ ਉਨੇ ਹੀ ਲੈ ਕੇ ਜਾ ਰਹੇ ਹਾਂ, ਪਰ ਇਹ ਜਿਹੜੀ ਸੈਂਟਰ ਸਰਕਾਰ ਹੈ ਇਹਨੇ ਹਰਾਸ ਕਰਿਆ। ਜੇ ਅਗਰ ਇਹ ਓਵਰਲੋਡ ਅਸੀਂ ਕਰਦੇ ਸੀ ਤਾਂ ਚਾਰ ਪੈਸੇ, ਜਿਵੇਂ ਤੁਸੀਂ ਕਹਿੰਦੇ ਆ ਕਮਾਊ ਪੁੱਤ ਹੈ, ਇਹ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਵਾਲੇ ਕਮਾਊ ਪੁੱਤ ਸੀ। ਅੱਜ ਜੋ ਨਵੀਆਂ ਬੱਸਾਂ ਵੀ ਪਵਾ ਕੇ ਬੈਠੇ ਆ, ਕਰਜ਼ਾ ਵੀ ਲਾਉਂਦੇ ਆ, ਔਰ ਸਰਕਾਰ ਨੂੰ ਇਹ ਨਹੀਂ ਹੈ ਵੀ ਕਰਜ਼ਾ ਮੁਕਤ ਬੱਸਾਂ ਜਿਹੜੇ ਇਹ ਕਮਾ ਕੇ ਕਰਜ਼ਾ ਮੁਕਤ ਕਰਦੇ ਆ ਉਹ ਰੋਡਵੇਜ਼ ਦੇ ਵਿੱਚ ਨਹੀਂ ਰੱਖ ਰਹੇ, ਨਵੀਆਂ ਭਰਤੀਆਂ ਕਰਨ। ਰੋਡਵੇਜ਼ ਦੇ ਜਿੰਨੇ ਕੰਟਰੈਕਟ ਤੇ ਹੋਏ ਆ ਮੁਲਾਜ਼ਮ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਜਿਹੜੇ ਔਰ ਸੋਰਸ ਤੇ ਹੈ, ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਵੇ। 18 18 ਸਾਲ ਹੋ ਗਏ, ਇਹ ਸਰਕਾਰਾਂ ਨੇ ਸਾਡੀਆਂ ਜ਼ਿੰਦਗੀਆਂ ਖਰਾਬ ਕਰਤੀਆਂ। ਹੁਣ ਤੁਸੀਂ ਇਹ ਦੱਸੋ ਵੀ ਅਸੀਂ ਓਵਰਲੋਡ ਗੱਡੀਆਂ ਕਰਕੇ ਅਸੀਂ ਰਿਟਾਇਰਮੈਂਟਾਂ ਤੇ ਬੈਠੇ ਆ, ਅਸੀਂ ਆਪਣੇ ਤੇ ਕੇਸ ਥੋੜਾ ਪਾਉਣੇ ਜੀ।
ਨਹੀਂ, ਤੁਸੀਂ ਹੁਣ ਕਹਿ ਰਹੇ ਹੋ ਵੀ ਬੱਸਾਂ ਦੀ ਹਾਲਤ ਠੀਕ ਨਹੀਂ, ਚੰਗੀ ਭਲੀ ਚਮਚਮਾਉਂਦੀ ਬੱਸ ਹੈ ਜੀ ਇਹ।
ਆਹ ਦੇਖੋ ਜੀ, ਉਹ ਬੱਸ ਦਾ ਟਾਇਰ ਦਿਖਾਓ ਜੀ। ਆਹ ਦੇਖੋ ਜੀ, ਕਿਹੋ ਜਿਹਾ ਟਾਇਰ ਹੈ। ਜੇ ਇਹ ਫੁੱਟ ਗਿਆ, ਜਿਹੜੀ ਸਵਾਰੀ ਇੱਥੇ ਬੈਠੀ ਹੈ ਤਾਂ ਉਹਦੀਆਂ ਲੱਤਾਂ ਵੱਢ ਹੋਊਗੀਆਂ ਕਿ ਨਹੀਂ ਵੱਢ ਹੋਊਗੀਆਂ? ਤੁਸੀਂ ਇਹ ਦੱਸੋ। ਪਹਿਲਾਂ ਵੀ ਬਹੁਤ ਗੱਡੀਆਂ ਦੇ ਟਾਇਰ ਪਾੜ ਚੁੱਕੇ ਆ ਔਰ ਸਾਡੇ ਡਰਾਈਵਰਾਂ ਤੇ ਪਰਚੇ ਹੋਏ ਆ, ਮੈਨੇਜਮੈਂਟ ਤੇ ਕਿਸੇ ਤੇ ਪਰਚਾ ਨਹੀਂ ਹੋਇਆ। ਇਹ ਗੱਡੀਆਂ ਨਵੀਆਂ ਆਈਆਂ, ਇਹ ਗੱਡੀਆਂ ਨੂੰ ਮੂਹਰੇ ਦੇਖੋ, ਕੋਈ driver ਵਾਸਤੇ ਸੇਫਟੀ ਨਹੀਂ ਹੈ, ਕੋਈ ਐਂਗਲ ਨਹੀਂ ਲਾਇਆ। ਜਿਹੜੀਆਂ ਪੁਰਾਣੀਆਂ ਬੱਸਾਂ ਹੁੰਦੀਆਂ ਸੀ, ਉਹਨਾਂ ਨੂੰ driver ਵਾਸਤੇ ਸੇਫ ਹੁੰਦੇ ਸੀ। ਅੱਜ ਮੇਰੀ ਗੱਡੀ ਇੱਕ ਲਾਲੜੂ ਕੋਲ ਲੱਗੀ ਹੋਈ ਹੈ, driver ਸਾਡਾ 32 ਦੇ ਵਿੱਚ ਹਸਪੀਟਲ ਦੇ ਪਿਆ ਹੈ, ਉਹ ਦਿਨ ਗਿਣ ਰਿਹਾ ਵੀ ਮੈਂ ਕਦ ਘਰ ਆਵਾਂ। ਇਹ ਨਹੀਂ ਪਤਾ ਪਰਮਾਤਮਾ ਨੇ ਉਹਨੂੰ ਘਰ ਪਜਾਣਾ ਕਿ ਨਹੀਂ ਪਜਾਣਾ। ਇਹ ਗੱਡੀਆਂ ਦੇਖ ਲਓ, ਬਿਲਕੁਲ ਇਹਨਾਂ ਦੇ ਸਪੋਰਟ ਹੈ ਨਹੀਂ। ਅਸੀਂ ਇਹ ਕਹਿੰਦੇ ਆ ਵੀ ਜੇ ਬੱਸਾਂ ਨਵੀਆਂ ਪਾਣੀਆਂ ਤਾਂ ਉਹ ਗੱਡੀਆਂ ਬਹੁਤ ਵਧੀਆ ਤਰੀਕੇ ਨਾਲ ਪਾਓ, ਉਹ driver ਦੀ ਸੇਫਟੀ ਮੂਹਰੇ ਰੱਖੋ, ਐਂਗਲ ਲਵਾਓ ਗੱਡੀਆਂ ਨੂੰ। ਇਹ ਨਾ ਹੋਵੇ ਵੀ ਤੁਸੀਂ ਟੀਨ ਦੀ ਚਾਦਰ ਲਵਾ ਦਿਓ ਔਰ ਚਾਦਰ ਲਵਾ ਕੇ ਤੁਸੀਂ ਗੱਡੀਆਂ ਭੇਜ ਦਿਓ।
ਹੁਣ ਤੁਸੀਂ ਕਹਿੰਦੇ ਟਾਇਰ ਗੰਜੇ ਹੋਏ ਪਏ ਆ ਜੀ, ਫਿਰ ਇਹ ਤੁਸੀਂ ਕਹਿੰਦੇ ਨਹੀਂ ਹੈਗੇ, ਕਿਹਦਾ ਫਰਜ਼ ਕਿਹਦਾ ਬਣਦਾ ਇਹ ਪਾਉਣਾ?
ਦੇਖੋ, driver ਦਾ ਕੰਮ ਹੈ, ਇੱਕ ਸਾਨੂੰ ਫਿਟਨੈਸ ਮਿਲਦਾ ਵੀ ਗੱਡੀ ਚੈੱਕ ਹੋ ਗਈ, ਰੂਟ ਤੇ ਚਲੇ ਗਈ। ਅਸੀਂ ਫਿਟਨੈਸ ਤੇ ਗੱਡੀ ਲੈ ਕੇ ਜਾਣੀ। ਜੇ ਅਸੀਂ ਫਿਟਨੈਸ ਤੇ ਗੱਡੀ ਰੋਕਦੇ ਆਂ ਵੀ ਟਾਇਰ ਮਾੜਾ, ਉਹ ਕਹਿੰਦੇ ਬਿਲਕੁਲ ਨਹੀਂ, ਤੈਨੂੰ ਫਿਟਨੈਸ ਮਿਲ ਗਿਆ, ਤੂੰ ਆਪਦੀ ਗੱਡੀ ਰੂਟ ਤੇ ਲੈ ਕੇ ਜਾ, ਅਗਰ ਫਟੂਗਾ ਤੇ ਸਾਡੀ ਜ਼ਿੰਮੇਵਾਰੀ ਹੈ। ਅਗਰ ਜਦੋਂ ਟਾਇਰ ਫਟਦਾ ਹੈ ਤਾਂ ਉਹ driver conductor ਤੇ ਪਰਚਾ ਹੁੰਦਾ। ਪਬਲਿਕ ਨਹੀਂ ਸੋਚਦੀ, driver ਨੂੰ ਕੁੱਟਦੀ ਮਾਰਦੀ ਹੈ। ਆਹੀ ਕਰਕੇ driver ਭੱਜਦਾ ਹੈ। ਜਦੋਂ ਕੋਈ ਵੀ ਐਕਸੀਡੈਂਟ ਹੁੰਦਾ, driver ਇਸੇ ਕਰਕੇ ਭੱਜਦਾ। ਅਸੀਂ ਸਰਕਾਰ ਨੂੰ ਇਹ ਕਹਿੰਦੇ ਆ, ਠੀਕ ਹੈ ਤੁਸੀਂ driver ਤੇ ਕਾਨੂੰਨ ਲਾਇਆ, ਪਬਲਿਕ ਤੇ ਵੀ ਕਾਨੂੰਨ ਲਾਓ। ਜਿਹੜੇ ਇਹਨਾਂ ਨੂੰ driver ਨੂੰ ਕਿਤੇ ਐਕਸੀਡੈਂਟ ਤੇ ਕੁੱਟਦੇ ਮਾਰਦੇ ਆ, ਕਮ ਸੇ ਕਮ ਉਹਨੂੰ ਵੀ 10 ਸਾਲ ਦੀ ਸਜ਼ਾ ਕਰੇ, 15 ਲੱਖ ਰੁਪਈਆ ਉਸ ਬੰਦੇ ਨੂੰ ਵੀ ਜੁਰਮਾਨਾ ਹੋਵੇ, ਤਾਂ ਉਹ driver ਭੱਜੇ ਨਾ। ਜੇ ਕਿਤੇ ਐਕਸੀਡੈਂਟ ਹੁੰਦਾ ਤਾਂ ਉਹ ਚੀਜ਼ ਨੂੰ ਉਹਨੂੰ ਚੱਕ ਕੇ ਹਸਪੀਟਲ ਲੈ ਕੇ ਜਾਵੇ। Driver ਇਸ ਕਰਕੇ ਭੱਜਦਾ ਹੈ, ਪਬਲਿਕ ਉਹਨੂੰ ਕੁੱਟਦੀ ਹੈ। ਪਰ ਅਸੀਂ ਸਰਕਾਰ ਨੂੰ ਇਹ ਵੀ ਕਹਿੰਦੇ ਆ ਵੀ ਕੱਲੀ ਬੜੀ ਗੱਡੀ ਦਾ ਕਸੂਰ ਨਹੀਂ ਹੁੰਦਾ, ਗਲਤੀ ਛੋਟੀ ਗੱਡੀ ਦੀ ਭੁਗਤਣੀ ਪੈਂਦੀ ਬੜੀ ਗੱਡੀ ਨੂੰ। ਕਾਰਾਂ ਵਾਲੇ ਅੱਜ ਲਾ ਲਿਓ ਤੁਸੀਂ, ਰੋਂਗ ਸਾਈਡ ਤੇ ਗੱਡੀ ਪਾਸ ਕਰਨਗੇ, ਘਰ ਬੈਠਿਆਂ ਦੇ ਲਾਇਸੈਂਸਾਂ ਦੇ ਸਕੂਲਾਂ ਥਰੂ ਕਿਸੇ ਨੂੰ ਟਰੈਕ ਲਾ ਕੇ ਪਾਸ ਕਰਵਾ ਲਿਓ, ਕਾਰ ਵਾਲਾ ਕਦੇ ਪਾਸ ਨਹੀਂ ਹੋਊਗਾ, ਲਾਇਸੈਂਸ ਬਣੂਗਾ ਨਹੀਂ। ਅੱਜ ਬੜੀ ਗੱਡੀ ਦਾ ਟੈਸਟ ਹੁੰਦਾ, ਹੁਣ ਵੀ ਮਊ ਆਣੇ ਟ੍ਰੇਨਿੰਗ ਹੁੰਦੀ, ਮਊ ਆਣੇ 3 ਦਿਨ ਦੀ ਟ੍ਰੇਨਿੰਗ ਹੋ ਕੇ ਤਾਂ ਲਾਇਸੈਂਸ ਬਣਦਾ। ਕਾਰ ਵਾਲੇ ਦਾ ਕਿਸੇ ਦਾ ਪੁੱਛ ਲਿਓ, ਘਰ ਬੈਠੇ ਦਾ ਲਾਇਸੈਂਸਾਂ ਦਾ।
ਜਦੋਂ ਤੁਸੀਂ ਹੁਣ ਜਾਓਗੇ ਕਿਤੇ ਰੂਟ ਤੇ ਗੱਡੀ ਜਾਊਗੀ, ਮੰਨ ਲਓ ਤੁਹਾਡੇ ਕੋਲ 4 ਸੀਟਾਂ ਖਾਲੀ ਪਈਆਂ ਜੀ, ਤੁਸੀਂ ਅੱਗੇ ਬ੍ਰੇਕ ਮਾਰੋਗੇ ਸਟਾਪੇਜ ਤੇ, ਉੱਥੇ ਸਵਾਰੀਆਂ ਖੜਨਗੀਆਂ 10, ਫਿਰ 4 ਚੜਾ ਕੇ ਤੁਸੀਂ 6 ਨਾਲ ਉੱਥੇ ਲੜੋਗੇ?
ਉੱਥੇ।
ਅਸੀਂ ਹੱਥ ਜੋੜ ਕੇ ਕਹਾਂਗੇ, ਸਾਡੇ ਕੋਲ 4 ਸੀਟਾਂ ਖਾਲੀ ਨੇ, ਅਸੀਂ ਚਾਰੇ ਖੜਾਵਾਂਗੇ। ਚਾਹੇ ਮੇਰਾ ਪਿਓ ਕਿਉਂ ਨਾ ਖੜਾ ਹੋਵੇ, ਜੇ ਮੇਰੀਆਂ ਗੱਡੀ ਦੀਆਂ ਸੀਟਾਂ ਫੁੱਲ ਹੈ ਤਾਂ ਮੈਂ ਉਹਨੂੰ ਵੀ ਹੱਥ ਜੋੜ ਕੇ ਕਹਾਂਗਾ, ਬਾਪੂ ਬੇ ਮਗਰ ਵਾਲੀ ਗੱਡੀ 'ਚ ਆ ਜਾ। ਬੇ ਮੇਰੇ ਕੋਲ ਬਿਆਨ ਹੈ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਦੇ, ਬੇ ਜਿੰਨੀਆਂ ਸੀਟਾਂ ਉਨੀਆਂ ਹੀ ਸਵਾਰੀਆਂ ਚੜਾਓ।
ਫਿਰ ਇਹ ਤਾਂ ਨਹੀਂ ਕੰਮ ਸ਼ੁਰੂ ਹੋ ਜਾਊਗਾ ਵੀ ਕਿਸੇ ਨੇ 500 ਨੋਟ ਕੱਢ ਕੇ ਫੜਾ ਦਿੱਤਾ ਵੀ ਆ ਲੈ ਯਾਰ, ਤੂੰ ਮੇਰੇ ਵਾਸਤੇ ਇੱਕ ਸਟੂਲ ਹੀ ਰੱਖ ਦੇ ਅੰਦਰ?
ਅੱਜ ਤੇ ਲੈ ਕੇ ਪਨਬਸ PRTC ਜਿੰਨਾ ਕੱਚਾ ਕੰਮ ਹੈ, ਅੱਜ ਤੱਕ ਕਿਸੇ ਨੇ ਰਿਸ਼ਵਤ ਆ ਕੇ ਕਿਤੇ ਚਾਹ ਦਾ ਕੱਪ ਨਹੀਂ ਪੀਤਾ। ਇਹ
ਤੇ ਹੁਣ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਸਾਡੀ ਗੱਡੀਆਂ ਖੜੀਆਂ ਐ ਜਾਂ ਸਾਡੇ ਤੁਹਾਡਾ ਵਿਹੜਾ ਵੀ ਉੱਥੇ ਖਾਲੀ ਪਿਆ ਅੰਦਰ ਸਾਰਾ, ਜਿੱਥੇ ਤੁਹਾਡੀ ਡਿਪੂ ਆ, ਉਹ ਕਿੱਥੇ ਗੱਡੀਆਂ? ਗੱਡੀਆਂ ਤੁਹਾਡੇ ਕੋਲ ਕੋਈ ਵੀ ਹੈ ਨਹੀਂ ਹੁਣ?
ਗੱਡੀਆਂ ਸਾਡੇ ਕੋਲ ਖਰਾਬ ਖੜੀਆਂ ਨੇ, ਕੋਈ ਏਜੰਸੀਆਂ 'ਚ ਖੜੀਆਂ ਹੈ। ਦੋ ਗੱਡੀਆਂ ਦਿੱਲੀ ਰੂਟ ਤੇ ਖੜੀਆਂ ਸੀ, ਖਰਾਬ ਹੋਈਆਂ ਵਾ, ਉਹ ਕੱਲ ਮੇਰੇ ਖਿਆਲ ਬੰਨ ਕੇ ਲਿਆਣੀਆਂ। ਏਜੰਸੀਆਂ ਦੇ ਵਿੱਚ ਗੱਡੀਆਂ ਖੜੀਆਂ। ਇਹਨਾਂ ਦਾ ਸਪੇਅਰ ਪਾਰਟ ਹੈ ਜਿਹੜਾ ਇੰਨਾ ਮਹਿੰਗਾ ਹੈ, ਇੱਕ ਸਰਵਿਸ ਕਰਾਣੀ ਘੱਟੋ ਘੱਟ ਵੀ 40 40 50 50 ਹਜ਼ਾਰ ਤੇ ਸਰਵਿਸ ਹੋ ਰਹੀ ਹੈ ਇਹਦੀ, ਤੇ ਸਰਕਾਰ ਇਹਨਾਂ ਦਾ ਸਮਾਨ ਵੀ ਲਿਆ ਕੇ ਨਹੀਂ ਦੇ ਰਹੀ ਹੈ। ਪ੍ਰੋਪਰ ਸਮਾਨ ਆਵੇ, ਸਰਵਿਸ ਹੋਵੇ, ਪਬਲਿਕ ਹਰਾਸ ਨਾ ਹੋਵੇ। ਅੱਜ ਇਹ ਗੱਡੀ ਖੜੀ ਹੈ, conductor ਹੱਥ ਜੋੜ ਰਿਹਾ ਵੀ ਮੇਰੇ ਕੋਲ 50 ਸੀਟਾਂ ਫੁੱਲ ਨੇ, ਪਰ ਜਿਹੜੀਆਂ ਸਾਡੀਆਂ ਭੈਣਾਂ ਖੜੀਆਂ ਨੇ, ਸਾਡੇ ਭਰਾ ਖੜੇ ਨੇ, ਇਹ ਕਿਵੇਂ ਜਾਣਗੇ? ਅਗਰ ਸਰਕਾਰ ਬੱਸਾਂ ਨਵੀਆਂ ਪਾਵੇ, 2-4 ਮਿੰਟ ਬਾਅਦ ਉਹ ਨਵੀਂ ਬੱਸ ਆਵੇ, ਮਗਰ ਸਵਾਰੀ ਨੂੰ ਹਰਾਸ ਨਾ ਹੋਵੇ, ਗੱਡੀ ਜਾਵੇ, ਕੋ ਅੰਮ੍ਰਿਤਸਰ ਜਾ ਰਹੀ, ਕੋ ਦਿੱਲੀ ਜਾ ਰਹੀ, ਕੋ ਜੰਮੂ ਜਾ ਰਹੀ। ਅੱਜ ਇਹ ਸਾਡੀਆਂ ਭੈਣਾਂ ਹਰਾਸ ਹੋ ਰਹੀਆਂ, ਅੱਧਾ ਅੱਧਾ ਘੰਟਾ ਹੋ ਗਿਆ ਖੜਿਆਂ ਨੂੰ ਇਹਨਾਂ ਨੂੰ ਅੱਡਿਆਂ ਤੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਘੱਟ ਤੋਂ ਘੱਟ 10,000 ਬੱਸ ਨਵੀਂ ਔਰ ਜਿੰਨੇ ਕੱਚਾ ਕੰਮ ਹੈ ਸਾਰਿਆਂ ਨੂੰ ਰੈਗੂਲਰ ਕੀਤਾ ਜਾਵੇ। ਜੇ ਅੱਜ ਰੈਗੂਲਰ ਹੋਊਗੇ ਤਾਂ ਉਹ ਜ਼ਿੰਮੇਵਾਰੀ ਨਾਲ ਕੰਮ ਕਰਦੇ ਆ, ਠੀਕ ਹੈ ਜੀ। ਔਰ ਜਿੰਨੇ ਸਾਡੇ ਨਜਾਇਜ਼ ਕੰਡੀਸ਼ਨਾਂ ਲਾ ਕੇ ਕੱਢੇ ਹੋਏ ਨੇ ਸਾਡੇ ਸਾਥੀ, ਉਹਨਾਂ ਨੂੰ ਮੌਕਾ ਦਿੱਤਾ ਜਾਵੇ, ਉਹ ਬਹਾਲ ਹੋਣਗੇ ਔਰ ਗੱਡੀਆਂ ਚਲਾਣਗੇ। ਇੱਕ ਅੱਜ ਨਵਾਂ ਬੰਦਾ ਰੱਖਣਾ 9100 ਤੇ ਸਰਕਾਰ ਰੱਖਦੀ ਹੈ। ਸਰਕਾਰ ਨੂੰ ਆਪਣਾ ਧੀ ਪੁੱਤ ਕਿਤੇ 9100 ਤੇ ਰੱਖ ਕੇ ਦੇਖਣ ਵੀ 9100 ਤੇ ਉਹ ਨੌਕਰੀ ਕਰ ਲੂਗਾ। ਗਰੀਬ ਦੇ ਪੁੱਤ ਨੂੰ 91 9100 ਤੇ ਰੱਖ ਰਹੇ ਹੈ, ਕਿਉਂ ਬਈ? ਇਹ ਕਰਪਸ਼ਨ ਨਹੀਂ ਹੈ? 9100 ਤੇ ਅੱਜ ਘਰ ਦਾ ਗੁਜ਼ਾਰਾ ਕਰਕੇ ਦੇਖਿਓ ਵੀ ਕਿਵੇਂ ਹੋ ਜਾਊਗਾ। ਨਹੀਂ ਹੁੰਦਾ 9100 ਤੇ। ਗਰੀਬ ਦੇ ਪੁੱਤ ਨੂੰ ਕਹਿੰਦੇ ਜੀ ਅਸੀਂ ਨੌਕਰੀ ਦੇਤੀ 9100 ਰੁਪਏ ਤੇ, ਡੀਸੀ ਰੇਟ ਹੈ 12-13 ਹਜ਼ਾਰ ਤੇ ਨੌਕਰੀ ਦੇ ਰਹੇ ਆ।
ਤੇ ਤੁਹਾਨੂੰ ਹੁਣ ਕਿਸੇ ਨੇ ਕੋਈ ਗੱਲਬਾਤ ਵੀ ਤੁਰੀ ਆ? ਤੁਸੀਂ ਅੱਜ ਐਲਾਨ ਕਰਤਾ, ਕਿਸੇ ਨੇ ਬੁਲਾਇਆ ਹੋਵੇ ਸਰਕਾਰ ਦੇ ਮਹਿਕਮੇ ਮੰਤਰੀਆਂ ਨੇ ਵੀ ਭਾਈ ਇੱਦਾਂ ਨਾ ਕਰੋ? ਕਿੰਨੀਆਂ ਸਵਾਰੀਆਂ ਨੂੰ ਤੁਸੀਂ ਓਵਰਲੋਡ ਮੰਨਦੇ ਵੈਸੇ?
ਦੇਖੋ, ਸਾਡੇ ਕੋਲ 50 ਸੀਟਾਂ ਨੇ, 50 ਤੋਂ ਬਾਅਦ ਚਾਹੇ ਇੱਕ ਖੜ ਗਈ, ਚਾਹੇ 10 ਖੜ ਗਈਆਂ, ਓਵਰਲੋਡ ਹੈ ਜੀ ਉਹ। ਅੱਜ ਟਰੱਕ ਯੂਨੀਅਨ ਵਾਲੇ ਉਹ ਵੀ ਬੈਠੇ ਨੇ ਹੜਤਾਲਾਂ ਤੇ, ਆਹੀ ਚੀਜ਼ ਪਿੱਛੇ ਬੈਠੇ ਨੇ ਵੀ ਜਿਹੜਾ ਇਹ ਕਾਨੂੰਨ ਹੈ ਇਹ ਗਲਤ ਹੈ, ਇਹ ਕਾਨੂੰਨ ਨੂੰ ਰੱਦ ਕੀਤਾ ਜਾਵੇ।
ਕੋਈ ਗੱਲਬਾਤ ਤੁਰੀ ਤੁਹਾਡੀ?
ਹਜੇ ਕੋਈ ਵੀ ਗੱਲਬਾਤ ਨਹੀਂ ਤੁਰੀ। ਸਰਕਾਰ ਇਸ ਪਾਸੇ ਨੂੰ ਤਾਂ ਆਈ ਨਹੀਂ ਰਹੀ। ਉਹ ਕਹਿੰਦੇ ਜੀ ਅਸੀਂ ਤਾਂ ਕਾਨੂੰਨ ਬਣਾਤਾ ਵੀ ਅਸੀਂ ਨਹੀਂ ਰੱਦ ਕਰ ਸਕਦੇ, ਪਰ ਅਸੀਂ ਰੱਦ ਕਰਵਾ ਕੇ ਛੱਡਾਂਗੇ, ਜਿਵੇਂ ਮਰਜ਼ੀ ਹੋਵੇ। ਅਸੀਂ ਅੱਗੇ ਸੰਘਰਸ਼ ਰੱਖਿਆ ਜੀ।
26 ਤਰੀਕ ਨੂੰ ਅਸੀਂ ਮੰਤਰੀ ਸਾਹਿਬ ਦਾ ਕਾਲੀਆਂ ਝੰਡੀਆਂ ਨਾਲ ਸਵਾਗਤ ਕਰਾਂਗੇ ਜਿੱਥੇ ਵੀ ਆਊਗਾ। 13, 14, 15 ਤਰੀਕ ਦੀ ਅਸੀਂ ਸਟ੍ਰਾਈਕ ਰੱਖੀ ਹੋਈ ਹੈ, ਉਹ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਇਹ ਨਹੀਂ ਪਤਾ ਸੀ ਕਿਹੜਾ ਰਾਹ ਬੰਦ ਕਰਨਾ, ਉਹ ਸਰਕਾਰ ਦੀ ਤੇ ਮੈਨੇਜਮੈਂਟ ਦੀ ਜ਼ਿੰਮੇਵਾਰੀ ਹੈ।
ਹੁਣ ਤੁਸੀਂ ਇੰਨਾ ਵੱਡਾ ਐਲਾਨ ਕਰਤਾ, ਹਾਂ ਮੈਂ ਇਹ ਸਵਾਲ ਕਰਦਾ ਤੁਹਾਨੂੰ ਵੀ ਪ੍ਰਾਈਵੇਟ ਬੱਸਾਂ ਤਾਂ ਫਿਰ ਭਰ ਕੇ ਚੱਲਣੀ ਹੈ, ਫਿਰ ਉਹ ਤਾਂ ਚੱਲੀ ਜਾਣਾ, ਲੋਕਾਂ ਨੂੰ ਜਾਈ ਜਾਣਾ ਉਹਨਾਂ 'ਚ ਵੀ।
ਆਹ ਦੇਖੋ ਪ੍ਰਾਈਵੇਟ ਗੱਡੀ ਆ ਰਹੀ ਹੈ, ਕਿਵੇਂ ਲੋਕੀ ਪ੍ਰਾਈਵੇਟ ਜਿਹੜੇ ਆ ਇਹ ਕਾਰਪੋਰੇਟ ਘਰਾਣੇ ਦੀਆਂ ਬੱਸਾਂ, ਇਹਨਾਂ ਦਾ ਕੋਈ ਮੁਲਾਜ਼ਮ ਕੋਈ ਪੁਲਿਸ ਵਾਲਾ ਚਲਾਨ ਨਹੀਂ ਕਰਦਾ, ਡਰਦੇ ਨਹੀਂ ਚਲਾਨ ਕਰਦੇ ਵੀ ਇਹ ਮੰਤਰੀਆਂ ਦੀਆਂ ਗੱਡੀਆਂ। ਇਸ ਕਰਕੇ ਰੋਡਵੇਜ ਵਾਲਿਆਂ ਨੂੰ ਦਬਕਾ ਮਾਰਾਂਗੇ ਤੇ ਪ੍ਰਾਈਵੇਟ ਵਾਲਿਆਂ ਨੂੰ ਗੱਡੀ ਸਾਈਡ ਤੇ ਲਵਾ ਕੇ ਹਰੇਕ ਅੱਡੇ ਤੇ ਦੇਖ ਲਿਓ ਤੁਸੀਂ 10-10 ਮਿੰਟ ਪ੍ਰਾਈਵੇਟ ਖੜੂਗੀ, ਰੋਡਵੇਜ ਵਾਲੇ ਦਾ ਡੰਡੇ ਮਾਰਨਗੇ ਬਾਡੀਆਂ ਤੇ, ਚੱਲ ਭਾਈ। ਠੀਕ ਹੈ ਜੀ।
ਨਹੀਂ ਫਿਰ ਜਦੋਂ ਉਹ ਬੱਸਾਂ ਚੱਲੀ ਜਾਣਗੀਆਂ ਫਿਰ ਕਿਸੇ ਨੂੰ ਕੀ ਘਾਟਾ ਪੈਣਾ ਹੈ? ਤੁਹਾਡੀ ਸਟ੍ਰਾਈਕ ਦਾ ਕੀ ਫਾਇਦਾ ਹੋਣਾ? ਉਹ ਬੱਸਾਂ ਨਾਲ ਜਿਹੜੀਆਂ ਉਸ ਤਰ੍ਹਾਂ ਚੱਲੀ ਜਾਣ, ਉਹ ਉਹਨਾਂ ਦੇ ਵਿੱਚ 50 ਸਵਾਰੀਆਂ ਦਾ ਕੋਈ ਓਵਰਲੋਡ ਨਹੀਂ, 50 ਤੋਂ ਵੱਧ ਦਾ।
ਦੇਖੋ ਜਿਹੜੀ ਸਫ਼ਰ ਸਹੂਲਤ ਦਿੱਤੀ ਹੈ ਨਾ ਜੀ, ਉਹ ਸਾਡੀਆਂ ਭੈਣਾਂ ਨੂੰ ਦਿੱਤੀ ਹੈ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਜਿਹੜੀ ਸਫ਼ਰ ਸਹੂਲਤ ਹੈ ਨਾ ਇਹ ਬਹੁਤ ਵਧੀਆ, ਇਹਨੂੰ ਮੁੱਦੇ ਰੱਖਦੇ ਹੋਏ ਵੀ ਜਿਹੜਾ ਇਹ ਕਾਨੂੰਨ ਹੈ ਇਹਨੂੰ ਰੱਦ ਕੀਤਾ ਜਾਵੇ, ਸਾਡੀਆਂ ਭੈਣਾਂ ਹੈ ਉਹਨਾਂ ਨੂੰ ਸਫ਼ਰ ਵਧੀਆ ਤਰੀਕੇ ਨਾਲ ਕਰਾਇਆ ਜਾਵੇ।
ਸੋ ਹੁਣ ਇੱਕ ਵਾਰੀ ਬੱਸ 'ਚ ਨਿਗਾਹ ਮਰਾ ਦਿੰਨੇ ਆ। ਬਾਈ ਕਿੰਨੀਆਂ ਸਵਾਰੀਆਂ ਤੁਹਾਡੇ ਕੋਲ? 50 ਹੈ ਪੂਰੀਆਂ?
ਹਾਂਜੀ ਹਾਂਜੀ ਭਾਜੀ, ਪੂਰੀਆਂ 50 ਸਵਾਰੀਆਂ।
ਇਹ ਤੋਂ ਵੱਧ ਜੇ ਤੁਹਾਨੂੰ ਕੋਈ ਰਿਕੁਐਸਟ ਕਰਦਾ ਕੋਈ ਵੀ ਸਾਨੂੰ ਵੀ ਲੈ ਜਾਓ ਯਾਰ, ਜ਼ਰੂਰੀ ਕੰਮ ਆ ਕੋਈ,
ਬਾਊ ਜੀ, ਉਹਦੇ ਅੱਗੇ ਹੱਥ ਜੋੜ ਸਕਦੇ ਹਾਂ, ਬਸ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ ਜੀ ਬਸ।
ਜੇ ਕਿਸੇ ਦਾ ਪੇਪਰ ਆ, ਕਿਸੇ ਦੀ ਮਜਬੂਰੀ, ਫਿਰ ਵੀ ਨਹੀਂ,
ਕਿਸੇ ਨੂੰ ਨਹੀਂ ਲੈ ਕੇ ਜਾ ਸਕਦੇ, ਆਰਡਰ ਨਹੀਂ ਹੈਗੇ ਸਾਡੇ ਕੋਲ।
ਹੁਣ ਤੁਸੀਂ ਇਸੇ ਤਰ੍ਹਾਂ ਚੱਲੋਗੇ।
ਹਾਂਜੀ ਹਾਂਜੀ।
ਸੋ ਬਿਲਕੁਲ ਦੇਖੋ 50 ਸਵਾਰੀਆਂ ਇਸ ਸਮੇਂ ਬੱਸ ਦੇ ਵਿੱਚ ਬੈਠੀਆਂ, ਮੁਲਾਜ਼ਮ ਵੀ ਬੈਠੇ ਆ, ਹਰ ਤਰ੍ਹਾਂ ਦਾ ਬੰਦਾ, ਹਰ ਵਰਗ ਦਾ ਜੋ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕੰਮ ਕਰ ਰਿਹਾ ਉਹ ਇਹਦੇ ਵਿੱਚ ਮੌਜੂਦ ਹੋਊਗਾ। ਸੋ ਐਲਾਨ ਜਿਹੜਾ ਹੈਗਾ ਕਰ ਦਿੱਤਾ ਗਿਆ ਕਿ ਹੁਣ 50 ਸਵਾਰੀਆਂ ਤੋਂ ਵੱਧ ਸਰਕਾਰੀ ਜਿਹੜੀਆਂ ਬੱਸਾਂ ਹੈ, punjab roadways ਦੀਆਂ, ਪਨ ਬੱਸ ਦੀਆਂ ਬੱਸਾਂ, PRTC ਦੀਆਂ ਬੱਸਾਂ, ਉਹ ਨਹੀਂ ਜਾਣਗੀਆਂ। ਸੋ ਅੱਡਿਆਂ ਦੇ ਉੱਤੇ ਜਿਹੜੀ ਲੱਗੀ ਹੋਈ ਭੀੜ ਹੈ ਉਹ ਕਿਤੇ ਨਾ ਕਿਤੇ ਇਸ ਗੱਲ ਨੂੰ ਦਰਸਾ ਰਹੀ ਹੈ ਕਿ ਹੁਣ 50 ਸਵਾਰੀਆਂ ਤੋਂ ਵੱਧ ਜਿਹੜੀ ਬੱਸ ਇੱਥੋਂ ਨਹੀਂ ਭਰ ਕੇ ਚੱਲੇਗੀ। ਬਾਈ ਫਿਰ ਤੁਸੀਂ ਐਲਾਨ ਤਾਂ ਹੁਣ ਕਰਤਾ, ਮੁੜ ਕੇ ਹੁਣ ਇਹ ਕਦੀ ਵੀ ਨਹੀਂ ਹੋਊਗਾ, ਇਸ ਗੱਲ ਦੀ ਕੀ ਗਰੰਟੀ ਆ?
ਦੇਖੋ ਸਰਕਾਰ ਸਾਡੇ ਪਾਂਦੇ ਸਵੇਰ ਨੂੰ ਕਾਨੂੰਨ ਵਾਪਸ ਲਏ, ਅਸੀਂ ਉਵੇਂ ਚਲਾਵਾਂਗੇ, ਸਾਨੂੰ ਕੋਈ ਨਹੀਂ।
ਫਿਰ 60 ਵੀ ਲੈ ਜਾਓਗੇ?
ਫਿਰ ਤਾਂ 60 ਲੈ ਜਾਂਗੇ, ਫਿਰ ਕੋਈ ਦਿੱਕਤ ਨਹੀਂ ਹੈ ਜੀ।
ਨਹੀਂ ਫਿਰ ਕਾਨੂੰਨ ਕਿੱਥੇ ਜਾਊਗਾ ਜਿਹੜਾ ਹੁਣ ਤੁਸੀਂ ਗੱਲ ਹੈ?
ਕਾਨੂੰਨ ਤਾਂ 50 ਸਵਾਰੀਆਂ ਦਾ ਹੀ ਹੈ ਵੀ 50 ਸਵਾਰੀਆਂ ਚੜਾਈਆਂ ਜਾਣ। ਚਲੋ ਕਿਤੇ ਨਾ ਕਿਤੇ ਅਸੀਂ ਜਿਹੜੀ ਸਫ਼ਰ ਸਹੂਲਤ ਹੈ ਉਹਨੂੰ ਰੱਖਦੇ ਹੋਏ ਵੀ ਚਲੋ ਚਾਰ ਪੈਸੇ ਜੇ ਇੱਕ ਜਨਾਨੀ ਚੜੂਗੀ, ਦੋ ਵੀਰ ਵੀ ਸਾਡੇ ਚੜਨਗੇ, ਦੋ ਟਿਕਟਾਂ ਵੀ ਸਾਡੇ ਕੋਲ ਕੱਟ ਹੋਊਗੀਆਂ। ਅਸੀਂ ਇਸ ਕਰਕੇ ਵੀ ਚਲੋ ਕਹਿੰਦੇ ਜੇ 60 ਸਵਾਰੀਆਂ ਚੜੀਆਂ ਤਾਂ ਉਹਦੇ ਵਿੱਚੋਂ ਘੱਟੋ ਘੱਟ 30 ਸਵਾਰੀਆਂ ਤਾਂ ਸਾਡੇ ਕੋਲ ਟਿਕਟਾਂ ਵਾਲੀਆਂ ਵੀ ਹੋਣਗੀਆਂ। 20 ਸਾਡੀਆਂ 30 ਭੈਣਾਂ ਹੋਈਆਂ ਤਾਂ 30 ਟਿਕਟਾਂ ਵਾਲੀਆਂ, ਕਿਵੇਂ ਅਸੀਂ ਤੇਲ ਵੀ ਪਾਉਣਾ ਇਹਨਾਂ 'ਚ। ਸਰਕਾਰ ਨੇ ਤਾਂ ਕੋਈ ਖਾਤਾ ਰੱਖਿਆ ਹੀ ਨਹੀਂ ਹੈ ਵੀ ਇਹਨੂੰ ਆਪਾਂ ਪੈਸੇ ਵੀ ਦੇਣੇ ਆ।
ਜਿੰਨੀ ਕੁ ਆਪਾਂ ਕਮਾ ਕੇ ਲਿਆਂਦੇ, ਉਹੀ ਚੀਜ਼ ਦਾ ਤੇਲ ਪੈ ਰਿਹਾ ਵੀਰ। ਸਾਡੇ ਵਾਸਤੇ ਬਹੁਤ ਔਖਾ ਹੋਇਆ ਵਾ, ਸਪੇਅਰ ਪਾਰਟ ਨਹੀਂ ਆਉਂਦਾ। ਜਿੰਨੇ ਕੁ ਪੈਸੇ ਅੱਗੇ ਟਰੱਕ ਭਰ ਕੇ ਸਪੇਅਰ ਪਾਰਟ ਦਾ ਆਉਂਦਾ ਸੀ ਚੰਡੀਗੜ੍ਹੋਂ, ਹੁਣ ਸਪੇਅਰ ਪਾਰਟ ਆ ਰਿਹਾ ਲਿਫਾਫਿਆਂ 'ਚ। ਇਹ ਦੇਖ ਲਓ ਤੁਸੀਂ, ਲਿਫਾਫਿਆਂ ਵਾਲਾ ਸਪੇਅਰ ਪਾਰਟ ਕਿੰਨਾ ਕੁ ਟਾਈਮ ਬੱਸਾਂ ਨੂੰ ਚਲਾਊਗਾ ਜੀ?
ਮਤਲਬ ਜਦ ਤੱਕ ਸਰਕਾਰ ਕਾਨੂੰਨ ਉਹ ਵਾਪਸ ਨਹੀਂ ਲੈਂਦੀ, ਤੁਸੀਂ ਫਿਰ ਕਾਨੂੰਨ ਮੁਤਾਬਕ ਹੀ ਚੱਲੋਗੇ?
ਅਸੀਂ ਕਾਨੂੰਨ ਮੁਤਾਬਕ ਹੀ ਚੱਲਾਂਗੇ, 50 ਹੀ ਸਵਾਰੀਆਂ ਚੜਾਵਾਂਗੇ, ਚਾਹੇ ਉਹ ਘਾਟੇ 'ਚ ਜਾਵੇ ਚਾਹੇ ਪ੍ਰੋਫਿਟ 'ਚ ਜਾਵੇ, 50 ਸਵਾਰੀਆਂ ਦੇ ਉੱਪਰ ਅਸੀਂ ਨਹੀਂ ਚੜਾਵਾਂਗੇ। ਅਸੀਂ ਹੱਥ ਜੋੜ ਕੇ ਹੀ ਬੇਨਤੀਆਂ ਕਰਦੇ ਆਂ ਪਬਲਿਕ ਨੂੰ ਵੀ ਵੀ ਦੇਖੋ, ਪ੍ਰਾਈਵੇਟ ਵਾਲਾ ਕਾਨੂੰਨ ਦੀਆਂ ਧੱਜੀਆਂ ਉਡਾਉਂਦਾ, ਅਸੀਂ ਨਹੀਂ ਉਡਾਣੀਆਂ, ਅਸੀਂ 50 ਹੀ ਸੀਟਾਂ ਰੱਖਾਂਗੇ। ਐਕਸੀਡੈਂਟ ਦੇ ਕਾਰਨ ਓਵਰਲੋਡ ਹੈ।
ਜੇ ਲੋਕ ਅੱਗੇ ਅੜ ਪਏ, ਲੋਕ ਇਹ ਵੀ ਸਵਾਲ ਫਿਰ ਕਰੂੰਗੇ ਤੁਹਾਨੂੰ, ਅੱਜ ਕਿਸੇ ਨੇ ਕੀਤਾ ਹੈ? ਜਦੋਂ ਤੋਂ ਤੁਸੀਂ ਇਹ ਕੀਤਾ ਵੀ ਯਾਰ ਸਰਕਾਰ ਦੀ ਬੱਸ ਹੈ, ਤੁਸੀਂ ਬੱਸ ਦੇ ਕੀ ਲੱਗਦੇ ਹੋ, ਤੁਸੀਂ ਕਿੱਥੇ ਸਾਨੂੰ ਰੋਕ ਦੋਗੇ? ਅਸੀਂ ਟੈਕਸ ਦਿੰਦੇ ਆ, ਸਾਡੇ ਪੈਸੇ ਨਾਲ ਬੱਸਾਂ ਪਾਈਆਂ ਹੋਈਆਂ, ਤੁਸੀਂ ਕੌਣ ਹੁੰਦੇ ਰੋਕਣ ਵਾਲੇ?
ਦੇਖੋ, ਭੁੱਲਰ ਸਾਹਿਬ ਦਾ, ਟਰਾਂਸਪੋਰਟ ਮੰਤਰੀ ਸਾਹਿਬ ਦਾ ਬਿਆਨ ਹੈ ਵੀ ਲੋਕਾਂ ਨੇ ਮੰਤਰੀ ਲਾਇਆ, ਟਰਾਂਸਪੋਰਟ ਮੰਤਰੀ ਸਾਡਾ ਲਾਲਜੀਤ ਭੁੱਲਰ, ਉਹਦਾ ਬਿਆਨ ਹੈ, ਉਹਦੇ ਬਿਆਨ ਨੂੰ ਅਸੀਂ ਫੁੱਲ ਚੜਾ ਰਹੇ ਹਾਂ, ਉਹਦੇ ਬਿਆਨਾਂ ਤੇ ਹੀ ਅਸੀਂ 50 ਸਵਾਰੀਆਂ ਚੜਾ ਰਹੇ ਹਾਂ।
ਸੋ ਬਿਲਕੁਲ driver ਕੰਡਕਟਰਾਂ ਨੇ ਤਾਂ ਐਲਾਨ ਕਰਤਾ ਕਿ 50 ਤੋਂ ਉੱਤੇ ਹੁਣ ਅਸੀਂ ਸਵਾਰੀਆਂ ਨਹੀਂ ਲੈ ਕੇ ਜਾਂਦੇ। ਵਿਰੋਧ ਹੈ ਹਿੱਟ ਐਂਡ ਰਨ ਕਾਨੂੰਨ ਜਿਹੜਾ kendra sarkar ਲੈ ਕੇ ਆਈ ਹੈ। ਵਿਰੋਧ ਪੰਜਾਬ ਸਰਕਾਰ ਦਾ ਵੀ ਇਹ ਕਰ ਰਹੇ ਆ ਕਿ ਸਾਨੂੰ ਚੰਗੀ ਸਹੂਲਤ ਨਹੀਂ ਮਿਲ ਰਹੀ, ਟਾਇਰ ਮਾੜੇ ਮਿਲ ਰਹੇ ਆ, ਸਾਨੂੰ ਪੂਰੀ ਸੇਫਟੀ ਨਹੀਂ ਮਿਲ ਰਹੀ, ਸਾਨੂੰ ਸਪੇਅਰ ਪਾਰਟ ਨਹੀਂ ਮਿਲ ਰਿਹਾ, ਸਾਡੇ ਕੋਲ ਬੱਸਾਂ ਘੱਟ ਆ, ਸਾਡੇ ਬੰਦੇ ਜੋ ਕੱਢ ਦਿੱਤੇ ਗਏ ਉਹਨਾਂ ਨੂੰ ਵਾਪਸ ਰੱਖਿਆ ਜਾਵੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਇੱਕ ਵਿਰੋਧ ਦਾ ਤਰੀਕਾ ਜਿਹੜਾ ਨਵਾਂ ਰੱਖਿਆ ਗਿਆ, ਹਵਾਲਾ ਦਿੱਤਾ ਗਿਆ ਉਸ ਕਾਨੂੰਨ ਦਾ ਜਿਹੜਾ ਕਹਿੰਦਾ ਕਿ ਓਵਰਲੋਡ ਬੱਸਾਂ ਰੋਡ ਦੇ ਉੱਤੇ ਨਹੀਂ ਚੱਲ ਸਕਦੀਆਂ। ਪਰ ਹੁਣ ਇਸ ਮਸਲੇ ਦਾ ਹੱਲ ਕੀ ਨਿਕਲਦਾ? ਕੀ ਸਦੀਵੀਂ ਜਿਹੜੀਆਂ ਹੁਣ ਸਵਾਰੀਆਂ 50 ਹੀ ਜਾਣਗੀਆਂ ਜਾਂ ਸਰਕਾਰ ਇਸ ਦਾ ਕੋਈ ਵਿਚਕਾਰਲਾ ਹੱਲ ਕੱਢੇਗੀ, ਇਹ ਸੰਤੁਸ਼ਟ ਹੋਣਗੇ? ਹੁਣ ਆਉਣ ਵਾਲੇ ਸਮੇਂ 'ਚ ਕੀ ਹੋਵੇਗਾ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.